ਬੜੀ ਖੁਸ਼ੀ ਦੀ ਗੱਲ ਹੈ ਮਾਨਯੋਗ ਮੁੱਖ ਮੰਤਰੀ ਪੰਜਾਬ ਜੋ ਕਿ ਪੰਜਾਬ ਦਾ ਦਰਦ ਰੱਖਦੇ ਨੇ ਫਿਰ ਮੈਂ ਦੇਖ ਰਿਹਾ ਜਦੋਂ ਦੀ ਪੰਜਾਬ ਦੇ ਵਿੱਚ ਸਰਕਾਰ ਬਣੀ ਹੈ ਉਹਨਾਂ ਨੇ ਰਾਹ ਦੇਣੇ ਕੀਤਾ ਹੋਇਆ ਹੈ ਔਰ ਲੋਕ ਵੀ ਅੱਜ ਪ੍ਰਸ਼ੰਸਾ ਜਿਹੜੀ ਆ ਉਹਨਾਂ ਦੀ ਮਿਹਨਤ ਦੀ ਕਰ ਰਹੇ ਨੇ ਸੋ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਕਈ ਰੋਡ ਤੇ ਦੁਰਘਟਨਾ ਹੋ ਜਾਂਦੀਆਂ ਸੀ ਕਈਆਂ ਦੀਆਂ ਜਾਨਾਂ ਵੀ ਜਾ ਚੁੱਕੀਆਂ ਸੀ ਕਿਉਂਕਿ ਸਮੇਂ ਸਿਰ ਹਸਪੀਟਲ ਨਾ ਪਹੁੰਚਣ ਕਰ ਸੀ ਅੱਜ ਬਟਾਲੇ ਵਿਖੇ ਸਾਨੂੰ ਬਟਾਲਾ ਪੁਲਿਸ ਨੂੰ ਜਿਹੜੀਆਂ ਐਸਐਸਐਫ ਜਿਹੜੀਆਂ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਮਹੱਈਆ ਕਰਾਈਆਂ ਗਈਆਂ ਨੇ ਸਾਨੂੰ ਗੱਡੀਆਂ ਜਿਹੜੀਆਂ ਪ੍ਰੋਵਾਈਡ ਕੀਤੀਆਂ ਗਈਆਂ ਨਾਲ ਟੀਮਾਂ ਜਿਹੜੀਆਂ ਨਾਲ ਦਿੱਤੀਆਂ ਗਈਆਂ ਨੇ ਮੈਂ ਤੈਅ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ ਕਿਉਂਕਿ ਜੋ ਅਸੀਂ ਲੋਕਾਂ ਨੂੰ ਕਿਹਾ ਸੀ ਵੀ ਤੁਹਾਡੇ ਹੱਕਾਂ ਲਈ ਤੁਹਾਡੇ ਹੱਕ ਸੱਚ ਲਈ ਨਾਲ ਤੁਰਾਂਗੇ ਤੁਹਾਡੀ ਹਿਫਾਜ਼ਤ ਲਈ ਨਾਲ ਤੁਰਾਂਗੇ ਇਹ ਵੀ ਜਿਹੜਾ ਮਾਨਜੁਗ ਮੁੱਖ ਮੰਤਰੀ ਪੰਜਾਬ ਜੀ ਦਾ ਬਹੁਤ ਵੱਡਾ ਮੈਂ ਕਹਿ ਸਕਦਾ ਵੀ ਉਪਰਾਲਾ ਹੈ ਕਿਉਂਕਿ ਇਹ ਜਿਹੜੀਆਂ ਗੱਡੀਆਂ ਨੇ ਹਮੇਸ਼ਾ ਰੋਡ ਦੇ ਉੱਤੇ ਰਹਿਣਗੀਆਂ ਜਦੋਂ ਵੀ ਕਿਤੇ ਕੋਈ ਦੁਰਘਟਨਾ ਹੁੰਦੀ ਹੈ ਰੱਬ ਨਾ ਕਰੇ ਕੋਈ ਕਿਸੇ ਦਾ ਨੁਕਸਾਨ ਹੋਵੇ ਪਰ ਜਦੋਂ ਵੀ ਜੇ ਕੋਈ ਅਚਾਨਕ ਐਸੀ ਕੋਈ ਦੁਰਘਟਨਾ ਹੁੰਦੀ ਹੈ ਤੇ ਜਿਹੜੀ ਸਾਡੀ ਸੜਕ ਸੁਰੱਖਿਆ ਫੋਰਸ ਜਿਹੜੀ ਆ ਉਹ 24 ਘੰਟੇ ਲੋਕਾਂ ਦੀ ਹਿਫਾਜ਼ਤ ਲਈ ਤਿਆਰ ਆ ਇਹਦੇ ਵਿੱਚ ਇੱਕ ਪ੍ਰਸ਼ੰਸਾ ਦਾ ਵਿਸ਼ੇ ਵੀ ਹੈ ਲੋਕਾਂ ਵਿੱਚ ਇੱਕ ਵੱਖਰੀ ਖੁਸ਼ੀ ਦੀ ਲਹਿਰ ਹੈ ਕਿਉਂਕਿ ਆ ਖੜੇ ਸੀ ਆਪਾਂ ਤੇ ਸਾਡੇ ਨਾਲ ਤੁਰਦੇ ਲੋਕ ਵੀ ਅੱਜ ਕਾਫੀ ਨਾਲ ਰੁਕੇ ਵੀ ਹੋਰ ਉਹ ਵੀ ਵਧਾਈ ਸਾਨੂੰ ਜਿਹੜੀ ਦੇ ਰਹੇ ਨੇ ਵੀ ਮਾਨਜੂਗ ਮੁੱਖ ਮੰਤਰੀ ਪੰਜਾਬ ਜੋ ਕੀ ਹੈ ਪੰਜਾਬ ਦੇ ਹਿੱਤਾਂ ਦੀ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਮੈਂ ਧੰਨਵਾਦ ਕਰਨਾ ਹੈ ਮੈਡਮ ਐਸਐਸਪੀ ਸਾਡੇ ਜਿਹੜੇ ਅਸ਼wini ਗੋਤਿਆਲ ਜੀ ਜਿਨ੍ਹਾਂ ਨੇ ਬਟਾਲੇ ਦੀ ਡਵੈਲਪਮੈਂਟ ਨੂੰ ਬਟਾਲਾ ਜਿਹੜੇ ਨੂੰ ਪੁਲਿਸ ਨੂੰ ਬਹੁਤ ਵਧੀਆ ਢੰਗ ਨਾਲ ਜਿਹੜਾ ਕੰਮ ਕਰਾ ਰਹੇ ਨੇ ਔਰ ਇਹਨਾਂ ਦੇ ਆਉਣ ਤੋਂ ਬਾਅਦ ਸਾਡੇ ਬਟਾਲੇ ਦੇ ਵਿੱਚ ਜਿਹੜੀ ਕ੍ਰਾਈਮ ਦੀ ਸਥਿਤੀ ਸੀ ਉਹ ਅੱਜ ਕ੍ਰਿਮੀਨਲ ਕੋਈ ਕਰਤੇ ਲੈਂਦਾ ਪਰ ਇਹਨਾਂ ਨੂੰ ਪਤਾ ਲੱਗਦਾ ਵੀ ਹੁਣ ਬਖਸ਼ਿਆ ਨਹੀਂ ਜਾਊਗਾ ਸੋ ਮੈਂ ਤੈਹਦ ਨੂੰ ਧੰਨਵਾਦ ਕਰਦਾ ਕਿਉਂਕਿ ਇਹਨਾਂ ਦੀ ਵੀ ਮਿਹਨਤ ਜਿਹੜੀ ਹੈ ਬਹੁਤ ਜ਼ਿਆਦਾ ਹੈ ਥੈਂਕ ਯੂ ਅੱਜ ਇਹ ਜੋ ਜਿਵੇਂ ਇੰਦਰ ਸਾਹਿਬ ਕਹਿ ਰਹੇ ਸੀ ਸੜਕ ਸੁਰੱਖਿਆ ਫੋਰਸ ਜੋ ਹੈ ਲੋਕ ਪਾਰਟਿਕੂਲਰਲੀ ਜੋ ਆਪਣੀ ਨੈਸ਼ਨਲ ਹਾਈਵੇਜ਼ ਹੈਗੇ ਔਰ ਨਾਲ ਹੀ ਜੋ ਮੇਨ ਰੋਡ ਸਟੇਟ ਰੋਡਸ ਹੈਗੇ ਉਹਨਾਂ ਨੂੰ ਕਵਰ ਕਰਨ ਵਾਸਤੇ ਹੈਗੀ ਇਹ ਇੱਕ emergeny response ਕੇ ਤੌਰ ਤੇ ਕੰਮ ਕਰਦੇ ਹਨ ਔਰ ਹਰ 30 ਕਿਲੋਮੀਟਰ ਦੇ ਵਿੱਚ ਇੱਕ ਗੱਡੀ ਜੋ ਇੱਕ ਗੱਡੀ ਦਾ ਜੋ ਦਾਇਰਾ ਦਿੱਤੀ ਗਈ ਹੈਗੀ ਉਹ 30 ਕਿਲੋਮੀਟਰ ਦੀ ਦਿੱਤੀ ਹੈ ਤਾਂ ਉਹਦੇ ਹਿਸਾਬ ਸੇ ਸਾਡੇ ਜੋ ਬਟਾਲਾ ਜ਼ਿਲ੍ਹਾ ਬਟਾਲਾ ਦੇ ਚਾਰ ਜੋ ਗੱਡੀਆਂ ਹੈ ਆਲਰੇਡੀ ਸਾਨੂੰ ਚੱਲ ਰਹੀ ਹੈਗੇ ਔਰ ਇਹਦੇ ਨਾਲ ਇੱਕ ਇੰਟਰਸੈਪਟਰ ਜੋ ਹੈਗਾ ਉਹ ਵੀ ਸਾਨੂੰ ਮਿਲ ਰਿਹਾ ਹੈ ਜੀ ਜੋ ਅਪਾ SSF ਦਾ ਮੇਨ ਕੰਮ ਹੈਗਾ ਇੱਕ ਤੋਂ ਜੋ ਵੀ ਕੰਡੀਸ਼ਨ ਵਗੈਰਾ ਹੁੰਦੀ ਆ ਰੋਡ ਦੇ ਵਿੱਚ ਜਿਵੇਂ ਹਾਈਵੇ ਹਾਈਵੇਜ਼ ਤੇ ਹੁੰਦੇ ਆ ਉਹਨਾਂ ਦਾ ਖਿਆਲ ਰੱਖਣੀ ਹੈ ਕਿ ਕੋਈ ਕੰਡੀਸ਼ਨ ਨਾ ਹੋਵੇ ਉਹਨਾਂ ਨੂੰ ਇਮੀਡੀਏਟਲੀ ਖੁਲਵਾਣਾ ਔਰ ਦੂਜੀ ਮੋਸਟ ਇੰਪੋਰਟੈਂਟ ਜੋ ਹੈਗਾ ਕੋਈ ਵੀ ਐਕਸੀਡੈਂਟ ਵਿਕਟਿਮ ਜੋ ਰਹਿੰਦੇ ਨੇ ਉਹਨਾਂ ਨੂੰ ਉਹਨਾਂ ਦਾ ਫਰਸਟ ایڈ ਕਰਨਾ ਔਰ ਐਂਬੂਲੈਂਸ ਆਉਣ ਦੇ ਵਿੱਚ ਅਗਰ ਸਮਾਂ ਲੱਗਦੀ ਹੈ ਤਾਂ ਫਿਰ ਉਹਨਾਂ ਨੂੰ ਇਮੀਡੀਏਟਲੀ ਨੇੜੇ ਵਾਲੇ ਜੋ ਹਸਪਤਾਲ ਹੋਈਏ ਉੱਥੇ ਉਹਨਾਂ ਨੂੰ ਪਹੁੰਚਾਣਾ ਹੈਗਾ ਉਹਦੇ ਨਾਲ ਨਾਲ ਹੀ ਜੋ ਆਪਣੀ ਟ੍ਰਾਫਿਕ ਦੀ ਅਵੇਰਨੈਸ ਹੁੰਦੀ ਹੈ ਔਰ जो लोगल पुलिस होंगे उन्हों इन्होंने सहायता देनी है और जो अवेयरनैस है भावें वो स्कूल पर होंगी है या एक सैमीनार वगैरह करवा के उ अवेयरनैस जो है का, वो जनरेट कर धनवाद